ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫਿਰ ਇੱਕ ਨਵੀਂ ਗੱਲ, ਨਵਾਂ ਮੁੱਦਾ। ਮੁੱਦਾ ਤਾਂ ਨਹੀਂ ਕਹਿ ਸਕਦੇ, ਗੱਲ ਤਾਂ ਸੀਰੀਅਸ ਹੈ। ਇੱਕ ਵੀਰ ਨੇ ਪੋਸਟ ਪਾਈ, ਪੋਸਟ ਕੀ ਪਾਈ, ਗੱਲ ਕੀਤੀ ਮੀਡੀਆ ਦੀ। ਸਾਰੇ ਮੀਡੀਆ ਦੀ ਗੱਲ ਨਹੀਂ ਹੈਗੀ ਇੱਥੇ, ਪਰ ਜ਼ਿਆਦਾਤਰ ਇਹ ਹਾਲਾਤ ਹੈਗੇ ਆ, ਕਿਉਂਕਿ ਦੌੜ ਵਿਊ ਦੀ ਹੁੰਦੀ ਹੈ, ਦੌੜ ਲਾਈਕ ਦੀ ਹੁੰਦੀ ਹੈ, ਦੌੜ ਕਮੈਂਟ ਦੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਵਿਊ, ਵਿਊ ਨਾਲ ਡਾਲਰ। ਡਾਲਰਾਂ ਨੇ ਮੱਤ ਮਾਰਤੀ ਹੈ ਸਾਡੇ ਸੋਸ਼ਲ ਮੀਡੀਆ ਤੇ ਪੇਜਾਂ ਵਾਲਿਆਂ ਦੀ। ਸਾਰੇ ਦੇ ਨਹੀਂ, ਕੁਛ ਚੰਗੇ ਲੋਕ ਵੀ ਹੈਗੇ, ਚੰਗੀ ਗੱਲ ਵੀ ਕਰਦੇ ਆ, ਕੁਛ ਮੀਡੀਆ ਵਾਲੇ ਵੀ। ਉਹ ਵੀਰ ਕਹਿੰਦਾ, ਲਿਖ ਕੇ ਪੋਸਟ ਪਾਈ, ਲੁਧਿਆਣੇ ਤੋਂ ਮੇਰਾ ਵੀਰ ਆ, ਜਥੇਦਾਰ ਸਿੰਘ ਸਾਹਿਬ ਨੇ ਉਹ, ਮੈਂ ਨਾਮ ਭੁੱਲ ਗਿਆ ਉਹਨਾਂ ਦਾ। ਉਹਨਾਂ ਪੋਸਟ ਪਾਈ ਆ, ਕਹਿੰਦੇ ਕਿ ਮੀਡੀਆ ਵਾਲਿਆਂ ਨੇ ਉੱਥੇ ਆਪਣੇ ਬੰਦੇ ਜਿਹੜੇ ਛੱਡੇ ਹੋਏ ਆ, ਜਿੱਥੇ ਰਾਜਵੀਰ ਜਵੰਦਾ ਦਾਖਲ ਆ, ਉੱਥੇ ਜਿਹੜੇ ਉਹਨਾਂ ਦੇ ਪੱਤਰਕਾਰ, ਉਹਨਾਂ ਦੀ ਜਿਹੜੀ ਟੀਮ ਖੜ੍ਹੀ ਹੁੰਦੀ ਉੱਥੇ, ਉਹਨਾਂ ਨੇ ਜਿਹੜੀ ਗੱਲ ਉਹਨਾਂ ਨੂੰ ਸੁਣਨ ਚ ਆਈ, ਜਿਹੜੀ ਉਹ ਪੋਸਟ ਪਾਈ, ਮੈਂ ਵੀ ਸੁਣ ਕੇ ਹੈਰਾਨ ਰਹਿ ਗਿਆ। ਦੇਖੋ ਯਾਰ, ਸਾਨੂੰ ਵਿਊ ਨਾਲ ਮਤਲਬ, ਕਿਸੇ ਜਾਨ ਨਾਲ ਕੋਈ ਮਤਲਬ ਨਹੀਂ ਹੈ। ਸ਼ਾਇਦ ਉਹਨਾਂ ਨੂੰ ਲੱਗਦਾ ਜਾਨ ਜਾਣ ਦੀ, ਪਹਿਲਾਂ ਖਬਰ ਮੈਂ ਲਾਊਂਗਾ, ਮੈਨੂੰ ਵਿਊ ਵੱਧ ਆਉਣਗੇ, ਪਹਿਲਾਂ ਮੈਂ ਲਾਊਂਗਾ, ਮੈਨੂੰ ਵਿਊ ਵੱਧ। ਰੌਲਾ ਇਸ ਗੱਲ ਦਾ। ਕੀ ਕਹਿੰਦੇ ਉਹ, ਉਹਨਾਂ ਜਿਹੜੀ ਲਿਖ ਕੇ ਪੋਸਟ ਪਾਈ ਹੈ, ਉਹ ਕਹਿੰਦੇ ਆ ਕਿ ਮੀਡੀਆ ਵਾਲੇ ਉੱਥੇ ਜਿਹੜੇ ਗੇਟ ਤੇ ਬੈਠੇ ਆ, ਜਿਨ੍ਹਾਂ ਦੀ ਡਿਊਟੀ ਆ ਹਸਪਤਾਲ ਦੇ ਵਿੱਚ, ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਅਗਰ ਕੱਲ੍ਹ ਨੂੰ ਕੋਈ ਅਣਹੋਣੀ ਵਰਤਦੀ ਹੈ, ਜਿਸ ਤਰ੍ਹਾਂ ਵੀਰ ਨੇ ਪੋਸਟ ਪਾਈ ਹੈ, ਤੁਸੀਂ ਪੜ੍ਹ ਸਕਦੇ ਹੋ ਨਾ, ਸ਼ਾਇਦ ਮਿਲ ਗਿਆ, ਲਿੰਕ ਸ਼ੇਅਰ ਕਰ ਦੂੰਗਾ, ਕਿ ਅਗਰ ਕੋਈ ਅਣਹੋਣੀ ਵਰਤਦੀ ਹੈ ਤਾਂ ਸਭ ਤੋਂ ਪਹਿਲਾਂ ਆ ਕੇ ਸਾਨੂੰ ਦੱਸਿਓ। ਕਿਉਂ? ਕਿਉਂਕਿ ਅਸੀਂ ਖਬਰ ਚਲਾਵਾਂਗੇ ਤੇ ਉੱਥੇ ਸਭ ਤੋਂ ਪਹਿਲਾਂ ਲਿਖਾਂਗੇ ਐਕਸਕਲੂਸਿਵ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ। ਕਮਾਲ ਦੀ ਗੱਲ ਹੈ, ਇੱਕ ਬੰਦਾ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਪਤਾ ਨਹੀਂ ਕਿਸ ਹਾਲਾਤ 'ਚ ਹੈ। ਅਜੇ ਤੱਕ ਉਹਦੀ ਕੋਈ ਫੋਟੋ ਜਾਂ ਕੋਈ ਵੀਡੀਓ ਬਾਹਰ ਨਹੀਂ ਆਈ। ਹਾਲਾਂਕਿ ਬਹੁਤ ਲੋਕਾਂ ਨੇ ਫੇਕ ਵੀਡੀਓ ਪਾ ਪਾ ਕੇ ਵਿਊ ਖੱਟ ਲਏ, ਫੇਕ ਫੋਟੋਆਂ ਪਾ ਪਾ ਕੇ ਵਿਊ ਖੱਟ ਲਏ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, ਯੂਟਿਊਬ ਦਾ ਮੈਨੂੰ ਪਤਾ ਨਹੀਂ। ਸਾਨੂੰ ਗਿਰਝਾਂ ਸੁਣੀਆਂ, ਗਿਰਝਾਂ, ਅਸੀਂ ਗਿਰਝਾਂ ਤੋਂ ਵੀ ਗਏ ਗੁਜ਼ਰੇ ਹਾਂ। ਗਿਰਝਾਂ ਤਾਂ ਜਾਨਵਰ ਨੂੰ, ਮਰੇ ਹੋਏ ਨੂੰ ਖਾਂਦੀਆਂ ਸੀਗੀਆਂ। ਅਸੀਂ ਪੇਜਾਂ ਵਾਲੇ, ਚੈਨਲਾਂ ਵਾਲੇ, ਅਸੀਂ ਜਿਉਂਦੇ ਲੋਕਾਂ ਨੂੰ ਨੋਚਣ ਲੱਗ ਪਏ ਹਾਂ ਕਿ ਸਾਨੂੰ ਇੱਥੋਂ ਕੋਈ ਇਸ ਤਰ੍ਹਾਂ ਖਬਰ ਮਿਲ ਜਾਵੇ ਜਿਹੜੀ ਲੋਕੀ ਫਟਾਫਟ ਦੇਖਣ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ, ਸਭ ਤੋਂ ਪਹਿਲਾਂ ਸਾਡੇ ਪੇਜ ਤੇ ਚੱਲੇ, ਸਾਨੂੰ ਵਿਊ ਆਉਣ, ਸਾਡੀ ਬੱਲੇ ਬੱਲੇ ਹੋਵੇ। ਇਹ ਹਾਲਾਤ ਸਾਡੇ ਆ, ਇਹ ਸੋਚ ਸਾਡੀ ਬਣ ਚੁੱਕੀ ਹੈ। ਮੈਂ ਸਾਡੀ ਦੇ ਵਿੱਚ ਆਪਣੇ ਆਪ ਨੂੰ ਵਿੱਚ ਲੈ ਕੇ ਆਉਣਾ, ਮੈਂ ਆਪਣੇ ਆਪ ਨੂੰ ਪਾਸੇ ਨਹੀਂ ਕਰਦਾ, ਮੈਂ ਸਾਰਿਆਂ ਦੀ ਗੱਲ ਕਰ ਰਿਹਾ। ਕੋਈ ਇਹ ਨਾ ਕਹੇ ਕਿਸੇ ਦੀ ਕਰਦਾ, ਆਪਣੀ ਗੱਲ ਨਹੀਂ ਕਰਦਾ। ਇਹ ਹਾਲਾਤ ਬਣ ਗਏ ਆ। ਤੇ ਮੈਂ ਇਹ ਗੱਲ ਕਹਿੰਦਾ ਵਾਂ ਕਿ ਸੋਸ਼ਲ ਮੀਡੀਆ, ਤੁਸੀਂ ਇਹ ਗੱਲ ਸੋਚਦੇ ਹੋਵੋਗੇ, ਜਦੋਂ ਦਾ ਸੋਸ਼ਲ ਮੀਡੀਆ ਪੈਸਾ ਦੇਣਾ ਸ਼ੁਰੂ ਕੀਤਾ, ਰੱਜ ਕੇ ਗੰਦ ਰੱਜ ਕੇ ਝੂਠ, ਰੱਜ ਕੇ ਨੰਗੇਜਵਾਦ, ਲੱਚਰਤਾ ਇੰਨੀ ਕੁ ਫੈਲ ਗਈ ਹੈ, ਕਹਿਣ ਦੀਆਂ ਗੱਲਾਂ ਕੋਈ ਨਹੀਂ। ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਕਿ ਉਹੋ ਜਿਹੀ ਵੀਡੀਓ ਪਾਵਾਂਗੇ, ਲੋਕਾਂ ਨੇ ਗਾਲਾਂ ਵੀ ਕੱਢਣੀਆਂ, ਗਾਲਾਂ ਕੱਢਣੀਆਂ ਮਤਲਬ ਵਾਇਰਲ ਹੋਣੀ ਹੈ, ਵਾਇਰਲ ਹੋਣੀ ਮਤਲਬ ਵਿਊ ਆਉਣੇ, ਵਿਊ ਮਤਲਬ ਸਾਨੂੰ ਡਾਲਰ ਆਉਣੇ। ਇਹ ਲੋਕਾਂ ਦੀ ਸੋਚ ਆ, ਇਹ ਉਹਨਾਂ ਦੀ ਨਹੀਂ, ਇਹ ਸਾਡੀ ਵੀ ਸੋਚ ਆ, ਕਿਉਂਕਿ ਚੰਗੀ ਵੀਡੀਓ ਅਸੀਂ ਵੀ ਨਹੀਂ ਦੇਖਦੇ, ਅਸੀਂ ਉਹ ਮਸਾਲਾ ਵੇਖਣਾ ਹੁੰਦਾ ਆ, ਉਹ ਅਸੀਂ ਵੇਖਦੇ ਹਾਂ। ਖੈਰ, ਉਹ ਗੱਲ ਨੂੰ ਪਾਸੇ ਕਰਦੇ ਹਾਂ, ਪਰ ਪਰਮਾਤਮਾ ਕਰੇ ਪੰਜਾਬ 'ਚ ਕਿਸੇ ਦਾ ਪੁੱਤ, ਕਿਸੇ ਦੀ ਧੀ, ਕਿਸੇ ਦਾ ਪਰਿਵਾਰਕ ਮੈਂਬਰ ਇਹਨਾਂ ਹਾਲਾਤਾਂ 'ਚ ਸੜਕੀ ਅੱਤਵਾਦ ਦੇ ਵਿੱਚ ਨਾ ਜਾਵੇ। ਤੁਹਾਡੇ ਕੀ ਵਿਚਾਰ ਆ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਰਥਕ ਭਾਸ਼ਾ ਵਿੱਚ ਦੇਣੇ ਆ। ਧੰਨਵਾਦ ਪਿਆਰਿਓ।